ਇਹ ਹੈ ਜੀ ਜਇਆ ਕਿਸ਼ੋਰੀ, ਤੁਸੀਂ ਸਾਰੇ ਜਾਣਦੇ ਹੀ ਆ ਇਹਨਾਂ ਬਾਰੇ। ਅੱਜ ਕੱਲ੍ਹ ਬਹੁਤ ਜ਼ਿਆਦਾ ਮਸ਼ਹੂਰ ਆ ਇਹੋ। ਲੋਕੀ ਆਪਣੇ ਸਟੂਡੀਓ 'ਚ ਬੁਲਾ ਬੁਲਾ ਕੇ ਇਹਨਾਂ ਨੂੰ ਇਹਨਾਂ ਦੇ ਵਿਚਾਰ ਪੁੱਛਦੇ ਆ ਵੀ ਤੁਹਾਡੇ ਕੀ ਵਿਚਾਰ ਆ। ਲੇਕਿਨ ਯਾਰ ਤੁਸੀਂ ਕਦੀ ਇਹ ਤਾਂ ਸੋਚ ਕੇ ਦੇਖੋ ਵੀ ਇਹ ਤੁਹਾਨੂੰ ਸਾਹਮਣੇ ਬਿਠਾ ਕੇ ਤੁਹਾਡੇ ਮੂੰਹ ਤੇ ਤੁਹਾਡੀ ਬੇਇੱਜ਼ਤੀ ਕਰਕੇ ਪੈਸੇ ਕਮਾਉਂਦੇ ਆ। ਇਹ ਕੈਸਾ ਧੰਦਾ ਸ਼ੁਰੂ ਕੀਤਾ ਹੋਇਆ ਇਹਨਾਂ ਲੋਕਾਂ ਨੇ, ਲੇਕਿਨ ਸਾਨੂੰ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ। ਬਾ ਮਾੜੀ ਜਿਹੀ ਗੱਲ ਸੁਣਿਓ ਇਹਨਾਂ ਦੀ, ਫੇਰ ਕਰਨੇ ਆ ਗੱਲ।
और ये मनुष्य जीवन ये केवल तुम्हें भोजन करने के लिए, सोने के लिए या बच्चे पैदा करने के लिए नहीं मिला। तब तो पशु ही बन जाते। तुम में और पशु में अंतर ही क्या रह गया? वो भी यही करते हैं, भोजन करते हैं, सोते हैं, घूमते हैं, संतानें उत्पन्न करते हैं। तो यही करना था तो तुम मनुष्य क्यों बने? मनुष्य में तुम्हें विवेक दिया गया है, अपना कल्याण कर सकते हो। मनुष्य जीवन ऐसा है जिसमें आप पुण्य कर सकते हैं और कोई जन्म में आप पुण्य नहीं कर सकते, आप केवल अपने पाप भोगने आते हैं।
ਅੱਛਾ ਜੀ, ਇਹਨਾਂ ਦਾ ਕਹਿਣਾ ਵੀ ਇਹਦੇ ਨਾਲੋਂ ਤਾਂ ਤੁਸੀਂ ਪਸ਼ੂ ਹੀ ਹੋ ਜਾਂਦੇ, ਪਸ਼ੂ ਵੀ ਤਾਂ ਆਪਣੇ ਸਾਰੇ ਕੰਮ ਕਰਦੇ ਹੀ ਆ, ਵੀ ਸਿਰਫ ਮਨੁੱਖਾ ਜਨਮ ਆ ਜਿਹੜਾ ਵੀ ਇਹਦੇ ਵਿੱਚ ਤੁਸੀਂ ਪੁੰਨ ਕਰਨੇ ਆ, ਪੁੰਨ ਕਰਨੇ ਆ, ਦਾਨ ਕਰਨਾ, ਵੀ ਜਾਣੀ ਕਿ ਇਹਨਾਂ ਵਿਹਲੜ ਲੋਕਾਂ ਨੂੰ ਵੀ ਤੁਸੀਂ ਖਵਾਉਣਾ ਆਪਣੇ ਪੱਲਿਓਂ ਤੁਸੀਂ ਕੰਮ ਕਰਕੇ। ਤੇ ਪਸ਼ੂਆਂ ਨੂੰ ਇਹੋ ਕੀ ਕਹਿਣ ਡਈ ਆ, ਮਾੜਾ ਕਹਿਣ ਡਈ ਆ। ਲੇਕਿਨ ਬੰਦਾ ਤਾਂ ਵਿਹਲਾ ਬਹਿ ਕੇ ਖਾਂਦਾ, ਤੇ ਪਸ਼ੂ ਜਿਹੜੇ ਆ ਉਹਨਾਂ ਨੂੰ ਤਾਂ ਬਿਲਕੁਲ ਬਾਹਰ ਛੱਡ ਦਿਓ। ਅਸੀਂ ਤਾਂ ਪਸ਼ੂ ਜਿਹੜੇ ਆ ਉਹ ਆਪਣੇ ਮਤਲਬ ਨੂੰ ਰੱਖੇ ਹੋਏ ਆ। ਜੇ ਇਹਦੇ ਪਿੱਛੇ ਢੋਲਕੀ ਜਿਹੜੀ ਤੁਹਾਡੇ ਵੱਜਦੀ ਨਾ ਕਿਸ਼ੋਰੀ ਜੀ, ਤੇ ਜਿਹੜਾ ਵਾਜਾ ਵੱਜਣ ਡਿਆ, ਇਹ ਵੀ ਦੇਣ ਆ ਇਸ ਕੁਦਰਤ ਦੇ ਰੰਗਾਂ ਦੀ। ਆ ਜਿਹੜੀ ਢੋਲਕੀ ਵੱਜਦੀ ਆ ਚਮੜਾ ਆ, ਇਹ ਪਸ਼ੂ ਦਾ ਚਮੜਾ, ਤੇ ਜਿਹੜੀ ਵਾਜਾ ਇਹ ਲੱਕੜ ਆ, ਇਹ ਰੁੱਖਾਂ ਦੀ ਦੇਣ ਆ। ਅਸੀਂ ਹਰੇਕ ਇੱਕ ਦੂਜੇ ਨਾਲ ਜੁੜੇ ਹੋਏ ਆ। ਬੰਦੇ ਦੀਆਂ ਹੱਡੀਆਂ ਤਾਂ ਤੁਸੀਂ ਲੈ ਜਾਂਦੇ ਆ ਉੱਥੇ ਗੰਗਾ ਜਲ ਪ੍ਰਵਾਹ ਕਰਕੇ ਆਓ ਜਾਂ ਕੀਰਤਪੁਰ ਪ੍ਰਵਾਹ ਕਰਕੇ ਆਓ, ਤੇ ਜਿਹੜੀਆਂ ਇਹਨਾਂ ਦੀਆਂ ਹੱਡੀਆਂ ਵਾ ਪਸ਼ੂਆਂ ਦੀਆਂ, ਉਹ ਜਾਂਦੀਆਂ ਫੈਕਟਰੀਆਂ ਦੇ ਵਿੱਚ, ਉਹਨਾਂ ਤੋਂ ਕੋਈ ਨਾ ਕੋਈ ਚੀਜ਼ ਤਿਆਰ ਹੁੰਦੀ ਆ। ਹਰ ਚੀਜ਼ ਤੋਂ ਪੂਛ ਦੇ ਯਾਰ ਵਾਲਾਂ ਤੱਕ ਕੰਮ ਆਉਂਦਾ। ਤੇ ਤੁਸੀਂ ਪਸ਼ੂਆਂ ਨੂੰ ਕਹੀ ਜਾਂਦੇ ਆ ਵੀ ਇਹ ਸਿਰਫ ਪਤਾ ਕੀ ਆ, ਪਸ਼ੂ ਪੁੰਨ ਦੂਸਰਾ ਨਹੀਂ ਕਰ ਸਕਦੇ, ਵੀ ਪੈਸਾ ਨਹੀਂ ਦੇ ਸਕਦੇ ਤੁਹਾਨੂੰ, ਲੇਕਿਨ ਦੁੱਧ ਤੇ ਦਿੰਦੇ ਆ ਨਾ।
ਪਸ਼ੂਆਂ ਨੂੰ ਜਿੱਥੇ ਵੀ ਮਰਜ਼ੀ ਛੱਡ ਦਿਓ, ਜਿਹਨੂੰ ਢਿੱਡ ਲੱਗਾ ਨਾ, ਉਹਨੇ ਆਪਣਾ ਢਿੱਡ ਪਾਲਣ ਵਾਸਤੇ ਕਰ ਹੀ ਲੈਣਾ ਸਭ ਕੁਛ। ਲੇਕਿਨ ਤੁਸੀਂ ਆਪਣਾ ਢਿੱਡ ਪਾਲਣ ਵਾਸਤੇ ਨਾ, ਭਰਨ ਵਾਸਤੇ, ਤੇ ਤੁਸੀਂ ਲੋਕਾਂ ਨੂੰ ਗਲਤ ਚੱਕਰਾਂ ਦੇ ਵਿੱਚ ਪਾ ਰਹੇ ਆ। ਹੁਣ ਪਸ਼ੂ ਨੂੰ ਕਿਤੇ ਵੀ ਛੱਡ ਦਿਓ, ਥੋੜ੍ਹਾ ਜੰਗਲ ਆ, ਕੁਦਰਤ ਦੇ ਕਰਿਸ਼ਮੇ ਆ ਇਹੋ, ਘਾਹ ਫੂਸ ਉੱਗਾ, ਜਿੱਥੇ ਮਰਜ਼ੀ ਛੱਡ ਦਿਓ, ਅਗਲੇ ਨੇ ਆਪਣਾ ਪੇਟ ਭਰ ਹੀ ਲੈਣਾ। ਲੇਕਿਨ ਨਹੀਂ, ਅਸੀਂ ਸਿਰਫ ਤੇ ਸਿਰਫ ਕੰਪੇਅਰ ਕਰਨਾ, ਅਸੀਂ ਲੋਕਾਂ ਨੂੰ ਮਾੜਾ ਕਹਿਣਾ। ਇਸ ਕਰਕੇ ਇਹੋ ਜਿਹੀਆਂ ਬਕਵਾਸ ਕਹਾਣੀਆਂ ਨੂੰ ਸੁਣਾਉਣੀਆਂ ਬੰਦ ਕਰੋ। ਉੱਨੀ ਸੌ ਅਠਵੰਜਾ ਦਾ ਵਾਕਿਆ ਦੇਖ ਲਓ ਪੜ੍ਹ ਕੇ, ਚਾਈਨਾ ਦੇ ਵਿੱਚ ਕੀ ਹੋਇਆ ਸੀ। ਉਹਨਾਂ ਨੇ ਸਿਰਫ ਚਿੜੀਆਂ ਮਾਰੀਆਂ ਸੀ ਤੇ ਸੁੰਡੀਆਂ ਇੰਨੀਆਂ ਕੁ ਹੋ ਗਈਆਂ ਸੀ, ਤੇ ਉਹ ਤੋਂ ਬਾਅਦ ਦੇ ਵਿੱਚ ਕਰੋੜਾਂ ਲੋਕਾਂ ਦੀ ਹੱਤਿਆ, ਉੱਥੇ ਕਰੋੜਾਂ ਲੋਕਾਂ ਦੀ ਮੌਤ ਹੋਈ ਸੀ। ਇਹ ਕੁਦਰਤ ਦੇ ਰੰਗ ਆ ਸਾਰੇ, ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਆ। ਕਿਸੇ ਵੀ ਚੀਜ਼ ਨੂੰ ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਨਾ, ਉਹ ਦੂਸਰਾ ਦੁੱਖ ਵੱਧ ਜਾਏਗਾ, ਕੋਈ ਨਾ ਕੋਈ ਬਿਮਾਰੀ ਫੈਲ ਜਾਏਗੀ। ਲੇਕਿਨ ਇਹਨਾਂ ਨੇ ਸਿਰਫ ਤੇ ਸਿਰਫ ਕੀ ਆ, ਇਹ ਪੁਜਾਰੀ ਦੀਆਂ ਕਹਾਣੀਆਂ ਵੀ ਅਸੀਂ ਮੰਦਰਾਂ 'ਚ ਜਾਈਏ, ਗੁਰਦੁਆਰਿਆਂ 'ਚ ਜਾਈਏ, ਉੱਥੇ ਜਾ ਕੇ ਦਾਨ ਦੇਈਏ। ਦੱਸੋ ਸਹੀ, ਉਹ ਦਾਨ ਲੱਗਦਾ ਕਿੱਥੇ ਆ? ਉਹ ਦਾਨ ਸਾਡੇ ਬੱਚੇ ਮਰਵਾਉਣ ਤੇ ਲੱਗਦਾ। ਸੋਚ ਕੇ ਦੇਖ ਲਿਓ ਕਦੀ ਵੀ। ਅਸੀਂ ਸਿਰਫ ਤੇ ਸਿਰਫ ਧਰਮਾਂ ਦੀਆਂ ਲੜਾਈਆਂ 'ਚ ਫਸੇ ਹੋਏ ਹਾਂ, ਤੇ ਉਹ ਪੈਸਾ, ਉਹ ਸਾਡਾ ਹੀ ਪੈਸਾ ਸਾਡੇ ਤੇ ਲੱਗਣ ਡਿਆ, ਸਾਡੀਆਂ ਜੁੱਤੀਆਂ ਸਾਡਾ ਸਿਰ। ਇਹ ਸਾਡੇ ਵਾਸਤੇ ਉਹ ਸੋਚਦੇ ਕੱਖ ਨਹੀਂ ਗੇ, ਇਹ ਸਿਰਫ ਤੇ ਸਾਨੂੰ ਆਪਣੇ ਪੁੱਠੇ ਚੱਕਰਾਂ ਦੇ ਵਿੱਚ ਪਾਉਂਦੇ ਆ। ਯਾਰ ਤੁਹਾਡਾ ਆਪਣਾ ਦਿਮਾਗ ਨਹੀਂ ਕੰਮ ਕਰਦਾ ਵੀ ਤੁਸੀਂ ਇਹੋ ਜਿਹੇ, ਇਹ ਤਾਂ ਪੁਜਾਰੀ ਦੇ ਤੋਤੇ ਆ, ਇਹਨਾਂ ਨੇ ਤਾਂ ਪੜ੍ਹਿਆ ਪਿਆ ਇਤਿਹਾਸ, ਜੋ ਇਹਨਾਂ ਨੂੰ ਲਿਖ ਕੇ ਦੇਣਾ ਉਹੋ ਹੀ ਇਹਨਾਂ ਨੇ ਸੁਣਾ ਦੇਣਾ। ਇਹਨਾਂ ਗੱਲਾਂ ਬਾਰੇ ਸੋਚੋ ਯਾਰ ਕੁਛ, ਇਹਨਾਂ ਪਖੰਡੀਆਂ ਦੇ ਜਾਲ ਚੋਂ ਬਾਹਰ ਨਿਕਲੋ। ਕੋਈ ਸਵਰਗ ਨਰਕ ਨਹੀਂ ਗਾ ਕਿਤੇ, ਸਿਰਫ ਪਰਮਾਤਮਾ ਨੇ ਤੁਹਾਨੂੰ ਤੁਹਾਡੀਆਂ ਗਲਤੀਆਂ ਨਹੀਂ ਪੁੱਛਣੀਆਂ, ਅਗਰ ਜੇ ਪੁੱਛੀਆਂ ਪਰਮਾਤਮਾ ਨੇ ਤੁਹਾਨੂੰ ਇੰਨਾ ਪੁੱਛਣਾ ਵਾ ਵੀ ਤੈਨੂੰ ਜ਼ਿੰਦਗੀ ਦੇ ਵਿੱਚ ਇੰਨੇ ਸੁੱਖ ਦਿੱਤੇ ਵੀ ਤੂੰ ਉਹਨਾਂ ਸੁੱਖਾਂ ਨੂੰ ਭੋਗਿਆ ਕਿਉਂ ਨਹੀਂ, ਤੂੰ ਇਸਤੇਮਾਲ ਕਿਉਂ ਨਹੀਂ ਕੀਤਾ ਸੁੱਖਾਂ ਨੂੰ, ਇਹ ਪੁੱਛਣਾ ਪਰਮਾਤਮਾ ਨੇ। ਪਰਮਾਤਮਾ ਗਲਤੀਆਂ ਦਾ ਹਿਸਾਬ ਨਹੀਂ ਰੱਖਦਾ, ਉਹ ਬੜਾ ਬੇਅੰਤ ਆ, ਉਹਨੂੰ ਗਲਤੀਆਂ ਦੀ ਜ਼ਰੂਰਤ ਨਹੀਂ। ਇਹ ਸਾਨੂੰ ਬਣਾ ਕੇ ਤੇ ਸਾਡੇ ਕੋਲੋਂ ਗਲਤੀਆਂ ਪੁੱਛੇਗਾ। ਯਾਨੀ ਕਿ ਆਪਣੀ ਤਸਵੀਰ ਬਣਾ ਕੇ ਤੁਸੀਂ ਰੰਗ ਭਰ ਦਿਓ ਤੇ ਤੁਸੀਂ ਉਸ ਤਸਵੀਰ ਨੂੰ ਗਲਤ ਤਾਂ ਨਹੀਂ ਕਹੋਗੇ।
ਉਹ ਲੋਕੀ ਕਹਿਣਗੇ ਨਾ, ਤੇ ਉਸੇ ਹਿਸਾਬ ਨਾਲ ਪਰਮਾਤਮਾ ਨੇ ਸਾਨੂੰ ਬਣਾਇਆ ਵਾ। ਪਰਮਾਤਮਾ ਨੇ ਸਾਡੀਆਂ ਗਲਤੀਆਂ ਨਹੀਂ ਪੁੱਛਣੀਆਂ, ਪਰਮਾਤਮਾ ਨੇ ਇਹੋ ਹੀ ਪੁੱਛਣਾ ਵੀ ਤੈਨੂੰ ਇੰਨੇ ਸੁੱਖ ਦਿੱਤੇ ਆ ਜ਼ਿੰਦਗੀ ਦੇ ਵਿੱਚ, ਤੂੰ ਭੋਗੇ ਕਿਉਂ ਨਹੀਂ, ਤੂੰ ਕਿਉਂ ਲੋਕਾਂ ਦੇ ਮਗਰ ਲੱਗਾ ਰਿਹਾ। ਆਪਣੀ ਜ਼ਿੰਦਗੀ ਆਪ ਜੀਣਾ ਸਿੱਖੋ, ਇਹਨਾਂ ਪਖੰਡੀਆਂ ਤੋਂ ਬਚ ਕੇ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਹੁਣ ਲਗਾਤਾਰ ਵੀਡੀਓ ਪਾਉਂਦੇ ਰਵਾਂਗੇ ਤੇ ਇਹਨਾਂ ਤੇ ਵਰ।